ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਹੁਣ ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਨਜ਼ਰ ਆ ਰਹੀ ਹੈ। ਜੇਕਰ ਗੱਲ ਬਾਜ਼ਾਰਾਂ ਦੀ ਕੀਤੀ ਜਾਵੇ ਤਾਂ ਬਾਜ਼ਾਰਾਂ ਦੇ ਵਿੱਚ ਫੁੱਲਾਂ ਦੇ ਨਾਲ, ਲਾਈਟਾਂ ਦੇ ਨਾਲ ਦੁਕਾਨਾਂ ਨੂੰ ਸਜਾਇਆ ਗਿਆ, ਸਜਾਵਟਾਂ ਕੀਤੀਆਂ ਗਈਆਂ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਮਾਨ ਨੇ ਉਹ ਬਾਜ਼ਾਰਾਂ ਦੇ ਵਿੱਚ ਸੇਲ ਦੇ ਉੱਤੇ ਲਗਾਏ ਗਏ ਤੇ ਰੌਣਕ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲੋਕ ਆਪਣੇ ਘਰ ਦੀਆਂ ਸਜਾਵਟਾਂ ਦੇ ਵਾਸਤੇ ਸਮਾਨ ਲੈਣ ਵਾਸਤੇ ਬਾਜ਼ਾਰਾਂ ਦੇ ਵਿੱਚ ਪਹੁੰਚੇ ਹੋਏ ਨੇ, ਜਿਸ ਦੇ ਚੱਲਦੇ ਗਾਹਕ ਵੀ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਲੁਧਿਆਣਾ ਦੇ ਬਾਜ਼ਾਰਾਂ ਦੇ ਵਿੱਚ ਬੜੀ ਭੀੜ ਲੱਗੀ ਹੋਈ ਹੈ ਤੇ ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਨਜ਼ਰ ਆਈਆਂ।
ਕੀ ਹੈ?
ਤੇਜਵੀਰ।
ਸਰ, ਫੁੱਲ ਖਰੀਦਣ ਵਾਸਤੇ ਪਹੁੰਚੇ ਹਾਂ?
ਹਾਂਜੀ, ਫੁੱਲ ਖਰੀਦਣ ਵਾਸਤੇ ਆਏ ਆ।
ਫੁੱਲ ਖਰੀਦਣ ਵਾਸਤੇ। ਲੱਗਦਾ ਕਿ ਇਹਦੀ ਖਾਸ ਮਹੱਤਤਾ ਹੁੰਦੀ ਹੈ, ਜਿੱਥੇ ਦੀਵਾਲੀ ਦੇ ਪਟਾਕੇ ਚੱਲਦੇ ਨੇ ਉੱਥੇ ਫਲਾਵਰ ਜਿਹੜੇ ਮਾਤਾ ਦੇ ਚੱਲਦੇ।
ਫਲਾਵਰ ਨੈਚੁਰਲ ਚੀਜ਼ ਆ, ਪਟਾਕੇ ਤਾਂ ਪੋਲਿਊਸ਼ਨ ਵੀ ਕਰਦੇ ਹੈਗੇ ਆ।
ਹਾਂਜੀ।
ਇਹ ਆਪਾਂ ਭਗਵਾਨ ਨੂੰ ਖੁਸ਼ ਕਰਨਾ ਹੈ ਤਾਂ ਪਟਾਕੇ ਦੇ ਬਜਾਏ ਮੇਰੇ ਹਿਸਾਬ ਨਾਲ ਤਾਂ ਮਾਤਾ ਰਾਣੀ ਜਿਹੜੇ ਹੈਗੇ ਆ, ਫੁੱਲਾਂ ਨਾਲ ਜਾਂ ਜੋ ਨੈਚੁਰਲ ਚੀਜ਼ਾਂ ਹੈਗੀਆਂ ਉਹਨਾਂ ਨਾਲ ਜ਼ਿਆਦਾ ਖੁਸ਼ ਹੁੰਦੇ ਹੈਗੇ ਆ। ਆਪਣੀ ਆਪਣੀ ਮਾਨਤਾ ਹੈਗੀ।
ਇਸ ਵਾਰ ਤਿਉਹਾਰ 2 ਦਿਨ ਦਾ ਕਿਹਾ ਜਾ ਰਿਹਾ ਜੀ, ਕਨਫਿਊਜ਼ ਹੋ ਰਹੇ ਹੋ ਕਿਤੇ ਨਾ ਕਿਤੇ?
ਨਹੀਂ, ਇੰਨੀ ਕਨਫਿਊਜ਼ਨ ਨਹੀਂ ਹੈਗੀ। ਜੋ ਪੰਡਿਤ ਦੱਸ ਰਹੇ ਹੈਗੇ ਆ, 2 ਦਿਨ ਦਾ ਹੈਗਾ ਤਾਂ ਹੈ, ਪਰ ਪਹਿਲੇ ਦਿਨ ਜਿਹੜਾ ਹੈਗਾ ਕਹਿੰਦੇ ਅਮਾਵਸਿਆ 2 ਦਿਨ ਦੀ ਹੈਗੀ। ਪਹਿਲੇ ਦਿਨ ਜੇ ਕਦੀ ਵੀ ਜੇ ਇੱਦਾਂ ਦੀ ਸ਼ੰਕਾ ਹੁੰਦੀ ਹੈ, 2 ਦਿਨ ਆ ਜਾਵੇ ਤਿਉਹਾਰ ਕੋਈ ਜਾਂ ਕੋਈ ਵੀ ਤਿਥੀ 2 ਦਿਨ ਆ ਜਾਵੇ, ਜਾਂ ਜਿਹੜੇ ਪਹਿਲੇ ਦਿਨ ਹੀ ਹੁੰਦੀ ਆ ਉਹ ਪਿੱਤਰਾਂ ਕਰਕੇ ਦੋਸ਼ ਵਾਲੀ ਮੰਨੀ ਜਾਂਦੀ ਹੈਗੀ ਆ, ਤੇ ਆਪਾਂ ਉਸ ਨੂੰ ਸੈਕਿੰਡ ਦਿਨ ਮਨਾਉਣਾ ਚਾਹੀਦਾ ਹੈ। ਭਲੇ ਹੀ ਚਾਹੇ ਉਸ ਦਿਨ ਅਮਾਵਸਿਆ ਰਾਤ ਨੂੰ ਨਹੀਂ ਹੈਗੀ, ਪਰ ਉਹ ਪਿੱਤਰੀ ਪਹਿਲੀ ਜਿਹੜੀ ਹੁੰਦੀ ਆ ਪਿੱਤਰਾਂ ਕਰਕੇ ਹੁੰਦੀ ਹੈ। ਇਸ ਕਰਕੇ ਪੰਡਿਤ ਜੋ ਕਹਿ ਰਹੇ ਆ, ਇਸ ਕਰਕੇ ਉਹਨੂੰ ਸ਼ੁਭ ਨਹੀਂ ਮੰਨਦੇ। ਈਵਨ ਸਾਰੇ ਮੰਦਿਰਾਂ 'ਚ ਜਿੱਥੇ ਪੁੱਛੋ ਪੰਡਿਤ ਨੂੰ, ਕੱਲ੍ਹ ਦੀ ਕਹਿ ਰਹੇ ਆ।
ਪਰ ਜੇ 2 ਦਿਨ ਪਟਾਕੇ ਚੱਲੇ, ਪੋਲਿਊਸ਼ਨ ਫੈਲੇਗਾ, ਬਜ਼ੁਰਗ ਲੋਕ ਜਿਹੜੇ ਆ, ਸਾਹ ਦੀ ਬਿਮਾਰੀ ਜਾਂ ਪੰਛੀ ਹੈ।
ਉਹਨਾਂ ਲਈ ਤਾਂ ਹੁਣ ਦੇਖੋ ਆਪਾਂ ਕਿਸੇ ਨੂੰ ਕੁਝ ਨਹੀਂ ਰੋਕ ਸਕਦੇ। ਬੱਚਿਆਂ ਨੇ ਆਪਣਾ ਇੰਜੋਇਮੈਂਟ ਕਰਨਾ ਤਾਂ ਕਰਨਾ ਹੀ ਹੈਗਾ। ਤੁਸੀਂ ਜਿੰਨਾ ਮਰਜ਼ੀ ਪ੍ਰਸ਼ਾਸਨ ਰੋਕ ਲਵੇ। ਅੱਜ ਤੋਂ ਕਿੰਨੇ ਸਾਲ ਪਹਿਲਾਂ ਵੀ ਦੀਵਾਲੀ ਪਟਾਕੇ ਬੰਦ ਹੁੰਦੇ ਰਹੇ ਔਰ ਨਹੀਂ ਹੁੰਦੇ, ਚੱਲਦੇ ਰਹਿੰਦੇ ਹੈਗੇ ਆ। ਉੱਤੇ ਦਾ ਕਿਸੇ ਦਾ ਜ਼ੋਰ ਨਹੀਂ ਹੈਗਾ, ਪਰ ਜਿਹਦੀ ਜਿੰਨੀ ਸਮਝ ਹੈਗੀ ਆ ਉਹ ਕਰੇਗਾ ਹੀ। ਆਪਾਂ ਇੰਨੀ ਡੀਪ ਨਹੀਂ ਜਾ ਸਕਦੇ। ਤੇ ਆਪਣੀ ਸਮਝ ਦੇ ਹਿਸਾਬ ਨਾਲ ਹਰ ਇੱਕ ਬੰਦਾ ਆਪਣਾ ਕੰਮ ਕਰਦਾ ਹੈ। ਆਪਾਂ ਜੇ ਧਾਰਮਿਕ ਪ੍ਰਵਿਰਤੀ ਵਾਲੇ ਆ ਤਾਂ ਧਾਰਮਿਕ ਪ੍ਰਵਿਰਤੀ ਜਾਵਾਂਗੇ। ਜਿਹੜੇ ਬੱਚੇ ਵਿਚਾਰੇ ਪਟਾਕੇ ਚਲਾਉਂਦੇ ਹੈਗੇ ਆ ਉਹ ਪਟਾਕਿਆਂ ਵੱਲ ਜਾਣਗੇ, ਉਹਦੇ 'ਚ ਹੀ ਉਹਨਾਂ ਨੂੰ ਇੰਜੋਇਮੈਂਟ ਹੈਗਾ।
ਕਿਹੜੇ ਕਿਹੜੇ ਫੁੱਲ ਜਿਹੜੇ ਖਰੀਦੋਗੇ, ਕਿਹੜੇ ਖਾਸ ਜਿਹੜੀ ਚੀਜ਼ ਮਨ ਵਿੱਚ ਧਾਰ ਕੇ?
ਬਾਕੀ ਕਮਲ ਦਾ ਫੁੱਲ ਤਾਂ ਕਹਿੰਦੇ ਜੋ ਮਾਤਾ ਰਾਣੀ ਨੂੰ ਪਸੰਦ ਹੈਗਾ, ਉਹ ਤਾਂ ਇੱਕ ਜ਼ਰੂਰ ਖਰੀਦਣਾ ਚਾਹੀਦਾ। ਬਾਕੀ ਤਾਂ ਆਪਾਂ ਇੱਕ ਆਪਣੀ ਆਪਣੀ ਜਿੰਨੇ ਪੈਸੇ ਹੈਗੇ ਆ, ਅੱਜ ਕੱਲ੍ਹ ਫੁੱਲ ਵੀ ਮਹਿੰਗੇ ਆ, ਦੇਖਿਆ ਜਿਹੜੇ 20 ਰੁਪਏ ਲੜੀ ਦੀ 50 ਰੁਪਏ ਦੀ ਹੋਈ ਹੋਈ ਆ ਅੱਜ, ਠੀਕ ਹੈ ਨਾ। ਬਾਕੀ ਆਪਣੀ ਸ਼ਰਧਾ ਹੈਗੀ ਆ, ਭਗਵਾਨ ਦੇ ਤਾਂ ਕਹਿੰਦੇ ਨਹੀਂ ਫੁੱਲ 50 ਰੁਪਏ ਵਾਲੀ ਲੜੀ ਦੋ, ਚਾਹੇ ਦੋ ਫੁੱਲ ਹੀ ਲਾ ਲਓ, ਕਿ ਕਮਲ ਦਾ ਫੁੱਲ ਮੇਰੇ ਹਿਸਾਬ ਨਾਲ ਜ਼ਰੂਰ ਖਰੀਦਣਾ ਚਾਹੀਦਾ।
ਉੱਥੇ ਹੀ 2 ਦਿਨ ਦੀ ਦੀਵਾਲੀ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ, ਕਿਉਂਕਿ ਇਸ ਵਾਰ 2 ਦਿਨ ਦੀ ਦੀਵਾਲੀ ਦੱਸੀ ਜਾ ਰਹੀ ਹੈ ਤੇ ਕੁਝ ਕੁ ਲੋਕ ਅੱਜ ਤੇ ਕੁਝ ਲੋਕ ਕੱਲ੍ਹ ਨੂੰ ਜਿਹੜੇ ਕਿ ਦੀਵਾਲੀ ਦਾ ਤਿਉਹਾਰ ਮਨਾਉਣਗੇ। ਪਰ ਦੂਜੇ ਪਾਸੇ ਬਾਜ਼ਾਰਾਂ ਦੇ ਵਿੱਚ ਰੌਣਕ ਹੈ ਤੇ ਲੋਕਾਂ ਦੇ ਵੱਲੋਂ ਲਗਾਤਾਰ ਸਮਾਨ ਖਰੀਦਿਆ ਜਾ ਰਿਹਾ ਤੇ ਉੱਥੇ ਹੀ ਦੁਕਾਨਦਾਰ ਵੀ ਖੁਸ਼ ਨਜ਼ਰ ਆ ਰਹੇ ਨੇ।
ਕੈਲਾਸ਼ ਜੀ, ਦੀਵਾਲੀ ਨੂੰ ਲੈ ਕੇ ਕਾਫੀ ਸਾਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਫੁੱਲ ਖਰੀਦਣ ਪਹੁੰਚੇ।
ਮੈਂ ਉਤਸ਼ਾਹ ਤੋਂ ਵੇਖ ਰਹੇ, ਲੇਕਿਨ ਮੇਨ ਗੱਲ ਹੈ ਕਿ ਕਦੇ ਕੋਈ 20 ਦੀ ਕਹਿੰਦਾ, ਕੋਈ 21 ਦੀ ਕਹਿ ਰਿਹਾ ਹੈਗਾ, ਇਸ ਕਰਕੇ ਨਾ ਬੰਦਾ ਘਬਰਾ ਜਾਂਦਾ ਹੈਗਾ। ਹੁਣ ਭਈਆ ਦੂਜ ਹੈਗਾ ਜਾਂ ਉਹ ਦੂਜਾ ਔਰ ਉਹ ਕਨਫਿਊਜ਼ ਜਿਹਾ ਹੋਇਆ ਪਿਆ ਹੈ। ਹੁਣ ਬੰਦਾ ਇੱਕ ਇੱਕ ਹਿਸਾਬ ਬੈਠੇ ਨਾ, ਹੁਣ ਪਿਛਲੇ ਸਾਲ ਵੀ ਇਸ ਤਰ੍ਹਾਂ ਹੀ ਹੋਈ ਸੀ, ਹੁਣ ਵੀ ਇਸ ਤਰ੍ਹਾਂ ਹੀ ਹੋਣਾ। ਇਸ ਤਰ੍ਹਾਂ ਬੰਦਾ ਨਾ ਘਬਰਾ ਜਾਂਦਾ, ਅਗਲਾ ਕਹਿੰਦਾ ਯਾਰ ਮੈਂ ਕੀ ਲਵਾਂ, ਕੀ ਨਹੀਂ ਲਵਾਂ, ਕਰਾਂ ਨਹੀਂ ਕਰਾਂ, ਕੁਛ ਹੀ ਕਨਫਿਊਜ਼। ਫਿਰ ਮਹਿੰਗਾਈ ਵੀ ਇੰਨੀ ਹੋਈ ਪਈ ਹੈਗੀ, ਹਰ ਚੀਜ਼ ਦਾ ਬੰਦਾ ਸੋਚ ਕੇ ਚੱਲ ਰਿਹਾ ਹੈ।
ਅੱਛਾ, ਇਹ ਵੀ ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜੀ ਦੀਵਾਲੀ 2 ਦਿਨ ਦਾ ਜ਼ਿਕਰ ਕੀਤਾ ਜਾ ਰਿਹਾ, ਤਾਂ ਕਿਹਾ ਜਾ ਰਿਹਾ ਕਿ ਫੁੱਲਾਂ ਦੀ ਖਰੀਦਦਾਰੀ ਜ਼ਰੂਰ ਹੋ ਰਹੀ ਹੈ, ਗ੍ਰੀਨ ਦੀਵਾਲੀ ਦਾ ਵੀ ਸੁਨੇਹਾ।
ਗ੍ਰੀਨ ਦੀਵਾਲੀ ਤੇ ਵੀ ਦੱਸਿਆ ਵੀ ਐਨ ਚੱਕਰ ਕੀ ਹੈ ਕਿ ਬੰਦਾ ਪਟਾਕੇ ਘੱਟ ਚਲਾਏ, ਗ੍ਰੀਨ ਰੱਖੇ। ਕੁੱਤੇ ਹੈ, ਡੌਗ ਹੈਗੇ, ਉਹ ਵਿਚਾਰੇ ਘਬਰਾ ਜਾਂਦੇ ਹੈਗੇ, ਉਹ ਪੰਛੀ ਹੈਗੇ ਜਿਹੜੇ, ਉਹ ਵਿਚਾਰੇ ਡਰ ਜਾਂਦੇ ਹੈਗੇ। ਜਿੰਨਾ ਹੋਏ ਗ੍ਰੀਨ ਤੇ ਗ੍ਰੀਨ ਕਰੇ ਆ ਬੰਦਾ ਕਿਤੇ। ਪਟਾਕੇ ਇੰਨੇ ਪਟਾਕੇ ਵਜਾਏ ਉੱਤੇ ਅਗਰ ਕਿਸੇ ਗਰੀਬ ਬੰਦੇ ਨੂੰ ਕੋਈ ਖਾਣਾ ਖਵਾ ਦੇ, ਰੋਟੀ ਖਵਾ ਦੇ ਜਾਂ ਕੁਝ ਦੇ ਕੱਪੜੇ ਲੱਤੇ, ਕੁਝ ਮਠਾਈ ਦੇ ਦੇ, ਉਹ ਚੰਗਾ।
ਇਹ ਲੱਗਦਾ 2 ਦਿਨ ਦੇ ਤਿਉਹਾਰ ਨੂੰ ਲੈ ਕੇ ਜ਼ਿਆਦਾ ਪਟਾਕੇ ਵੱਜੇ ਤਾਂ ਪੋਲੂਸ਼ਨ ਫੈਲੂ ਕਿਤੇ ਨਾ ਕਿਤੇ ਜਿਹੜੇ ਬਜ਼ੁਰਗ ਆ ਸਾਹ ਦੀ ਪ੍ਰੋਬਲਮ।
ਉਹ ਦੇਸ਼ ਨੇ ਉਹਨੂੰ ਦੇ ਕੇ ਸਾਹ ਦੀ ਪ੍ਰੋਬਲਮ ਹੁੰਦੀ ਹੈ, ਮੈਨੂੰ ਸਰਦੀ ਜ਼ੁਕਾਮ ਦੀ ਪ੍ਰੋਬਲਮ ਹੁੰਦੀ ਹੈ, ਮੈਨੂੰ ਸਾਹ ਦੀ ਪੈਂਦੀ ਰਹਿੰਦੀ ਹੈ, ਦਿੱਕਤ ਹੁੰਦੀ ਹੈ, ਤਕਲੀਫ ਹੁੰਦੀ ਹੈ, ਉਸ ਤੇ ਕੀ ਕਰ ਸਕਦੇ ਹਾਂ? ਲੇਕਿਨ ਕੀ ਕਰੇ, ਲੋਕੀ ਆਪਣੇ ਆਪਣੇ ਸਮਝਦੇ ਹੈਗੇ, ਕਿਹਨੂੰ ਕਿਆ ਸਮਝਾ ਸਕਦੇ, ਬਸ ਇਹੀ ਕਹਿ ਸਕਦੇ ਬਈ ਜਿੰਨਾ ਘੱਟ ਤੇ ਘੱਟ ਵਜਾਓ।
ਹੁਣ ਤੁਸੀਂ ਫੁੱਲ ਖਰੀਦਣ ਆਏ ਹੋ, ਕਿਤੇ ਨਾ ਕਿਤੇ ਲక్ష్ਮੀ ਮਾਂ ਦੀ ਜਿਹੜੀ ਪੂਜਾ ਕੀਤੀ ਹੈ ਨਹੀਂ, ਉਹਦੇ ਨਾਲ ਹੀ ਗ੍ਰੀਨ ਦੀਵਾਲੀ ਵੀ ਮਨਾਉਂਗੇ?
ਗ੍ਰੀਨ ਦੀਵਾਲੀ ਮਨਾਏਂਗੇ ਜੀ, ਪੱਕੀ।
ਭਾਜੀ ਗੁਰਮੀਤ ਸਿੰਘ ਜੀ।
ਗੁਰਮੀਤ ਜੀ, ਫਲਾਵਰਸ ਦੀ ਦੁਕਾਨ।
ਹਾਂਜੀ, ਆਪਣੀ ਫਲਾਵਰ ਹੋਲਸੇਲ ਸ਼ਾਪ ਹੈ ਜੀ।
ਅੱਛਾ ਸਰ, ਕਿਸ ਤਰੀਕੇ ਦੀ ਲੋਕਾਂ 'ਚ ਐਕਸਾਈਟਮੈਂਟ ਹੈ, ਕਿਉਂਕਿ 2 ਦਿਨ ਦੀ ਦੀਵਾਲੀ ਦਾ ਜ਼ਿਕਰ ਆ ਰਿਹਾ?
ਸਰ ਦੇਖੋ, ਦੀਵਾਲੀ 2 ਦਿਨ ਦੀ ਹੈ ਤੇ 2 ਦਿਨ ਦਾ ਹੀ ਲੋਕਾਂ ਚਾਅ ਬਣਿਆ ਪਿਆ ਹੈ। ਔਰ ਅੱਜ ਵੀ ਲੋਕ, ਕਿਉਂਕਿ ਅੱਜ ਮੱਸਿਆ ਦੀ ਰਾਤ ਹੈ, ਅੱਜ ਵੀ ਕਾਫੀ ਪਬਲਿਕ ਅੱਜ ਵੀ ਉਹਨੂੰ ਸੈਲੀਬ੍ਰੇਟ ਕਰ ਰਹੇ ਨੇ ਤੇ ਕੱਲ੍ਹ ਵੀ ਸੈਲੀਬ੍ਰੇਟ ਕਰ ਰਹੇ ਨੇ। ਮਤਲਬ ਕਿ ਰਸ਼ ਉਹਦੇ ਮੁਤਾਬਕ ਜਿੱਦਾਂ ਅੱਜ ਲੱਗਦਾ ਹੈ, ਮਾਹੌਲ ਇੱਦਾਂ ਹੈ ਕਿ ਕੱਲ੍ਹ ਵੀ ਇੱਦਾਂ ਹੀ ਸੇਮ ਰਸ਼ ਰਹੇਗਾ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਫੁੱਲ ਲੈ ਕੇ ਆਉਂਦੇ ਹਨ, ਕਿਹੜੇ ਕਿਹੜੇ ਫੁੱਲ ਜਿਹੜੇ ਜ਼ਿਆਦਾ ਉਹਨਾਂ ਦੀ ਵਿਕਰੀ ਹੈ?
ਸਰ ਇਸ ਟਾਈਮ ਤਾਂ ਜ਼ਿਆਦਾਤਰ ਫਲਾਵਰ ਜੇ ਡੇਲੀ ਜਿਹੜੇ ਲੱਗ ਰਹੇ, ਉਹ ਰੋਜ਼ ਦੀ, ਗੁਲਾਬ ਦੀ, ਗੇਂਦਾ ਹੋ ਗਿਆ ਸਰ, ਔਰ ਵਾਈਟ ਫੁੱਲ, ਇਹ ਤਿੰਨ ਫੁੱਲ ਜ਼ਿਆਦਾ ਮੇਨ, ਔਰ ਕਮਲ ਦਾ, ਲੋਟਸ ਦਾ ਫੁੱਲ ਜਿਹੜਾ ਬਾਹਰੋਂ ਆ ਰਿਹਾ ਸਰ।
ਕੋਈ ਰੇਟਾਂ ਨੂੰ ਲੈ ਕੇ ਵੀ ਹੋਇਆ?
ਸਰ ਰੇਟ ਤਾਂ ਦੇਖੋ ਹਰ ਸਾਲ ਹੀ ਰੇਟ ਇਨਕਰੀਜ਼ ਹੁੰਦੇ ਨੇ। ਅੱਗੇ ਪਹਿਲਾਂ 4-5 ਦਿਨ ਪਹਿਲਾਂ ਰੇਟ ਘੱਟ ਸੀ, ਲੇਕਿਨ ਹੁਣ ਹਰ ਤਿਉਹਾਰ, ਹਰ ਸਾਲ ਦੀਵਾਲੀ ਤੇ ਇੱਦਾਂ ਹੀ ਰੇਟ ਵੱਧ ਪਲੱਸ ਹੁੰਦੇ ਹੁੰਦੇ।
ਲੱਗਦਾ ਕਿ ਦੂਰੋਂ ਦੂਰੋਂ ਜਿਹੜੇ ਨੇ ਫੁੱਲ ਮੰਗਾਏ ਜਾਂਦੇ ਨੇ, ਖਾਸ ਫੁੱਲਾਵਰ ਵੀ ਜਿਹੜੇ ਨੇ ਇੰਪੋਰਟ ਵੀ ਕੀਤੇ ਜਾਂਦੇ ਨੇ।
ਹਾਂਜੀ ਸਰ, ਇੰਪੋਰਟ ਤਾਂ ਹਰ ਸਾਲ ਹੁੰਦਾ ਫੁੱਲ, ਲੇਕਿਨ ਇੰਪੋਰਟ ਫੁੱਲ ਵੀ ਇਹਨਾਂ ਦਿਨਾਂ 'ਚ ਬਹੁਤ ਵਿਕਦਾ ਹੈ, ਬਹੁਤ ਵਿਕਦਾ।
ਬਹੁਤ ਵਿਕਦਾ। ਅੱਛਾ, ਕਿੱਦਾਂ ਦਾ ਗਾਹਕੀ ਦਾ ਕਿੰਨਾ ਕੁ ਫਰਕ ਆ ਪਿਛਲੇ ਸਾਲ ਤੇ ਇਸ ਸਾਲ ਦਾ?
ਸਰ ਪਿਛਲੇ ਸਾਲ ਜੋ ਬੈਟਰ ਸੀ, ਹੁਣ ਵੀ ਬੈਟਰ ਹੈ, ਇੱਦਾਂ ਦੀ ਗੱਲ ਨਹੀਂ, ਸੇਮ ਹੀ ਮੈਨੂੰ ਰਿਜ਼ਲਟ ਨਜ਼ਰ ਆ ਰਿਹਾ।
ਸੋ ਦੱਸ ਦਈਏ ਕਿ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਚਾਰੇ ਪਾਸੇ ਰੌਣਕਾਂ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਸਵੇਰ ਤੋਂ ਹੀ ਖਰੀਦਦਾਰੀ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।